ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੁਸ ਸਭ ਦਾ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਮੈਂ ਤੁਸ ਸਭ ਨੂੰ ਕਰਾਉਣ ਜਾ ਰਿਹਾ ਹਾਂ ਮੇਰਾ ਪਰਿਵਾਰ ਦੇ ਉੱਤੇ ਇਹ ਲਗਭਗ ਸੌ ਸ਼ਬਦਾਂ ਦਾ ਐਸੇ। ਤਾਂ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਉਹ ਕਰ ਦਿਓ ਅਤੇ ਨਾਲ ਹੀ ਇਸ ਵੀਡੀਓ ਨੂੰ ਕਰ ਦਿਓ ਲਾਈਕ। ਤਾਂ ਚਲੋ ਪਿਆਰੇ ਬੱਚਿਓ, ਬਿਨਾਂ ਹੋਰ ਸਮਾਂ ਗਵਾਏ ਆਪਾਂ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਜਿਸ ਦਾ ਟਾਈਟਲ ਹੈ ਮੇਰਾ ਪਰਿਵਾਰ। ਮੈਂ ਇੱਕ ਸਾਂਝੇ ਪਰਿਵਾਰ ਦਾ ਮੈਂਬਰ ਹਾਂ। ਮੇਰੇ ਪਰਿਵਾਰ ਵਿੱਚ ਮੇਰੇ ਦਾਦਾ ਦਾਦੀ, ਮਾਤਾ ਪਿਤਾ, ਚਾਚਾ ਚਾਚੀ ਅਤੇ ਅਸੀਂ ਬੱਚੇ ਸ਼ਾਮਿਲ ਹਾਂ। ਸਾਡਾ ਸਾਰਾ ਪਰਿਵਾਰ ਪੜ੍ਹਿਆ ਲਿਖਿਆ ਅਤੇ ਚੰਗੇ ਅਸੂਲਾਂ 'ਤੇ ਚੱਲਣ ਵਾਲਾ ਹੈ। ਮੇਰੇ ਦਾਦਾ ਜੀ ਪਰਿਵਾਰ ਦੇ ਮੁਖੀ ਹਨ। ਉਹ ਅਸੂਲਾਂ ਦੇ ਬਹੁਤ ਪੱਕੇ ਹਨ। ਸਾਰੇ ਪਰਿਵਾਰਿਕ ਮੈਂਬਰ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਹਨ। ਮੇਰੇ ਪਿਤਾ ਜੀ ਅਤੇ ਚਾਚਾ ਜੀ ਵਪਾਰ ਕਰਦੇ ਹਨ। ਚਾਚੀ ਜੀ ਅਤੇ ਮਾਤਾ ਜੀ ਰਲ ਮਿਲ ਕੇ ਘਰ ਦਾ ਕੰਮ ਕਰਦੇ ਹਨ ਅਤੇ ਸਾਨੂੰ ਵੀ ਪੜ੍ਹਾਉਂਦੇ ਹਨ। ਸਾਡੇ ਪਰਿਵਾਰ ਦਾ ਯੋਗਦਾਨ ਰਿਹਾ ਹੈ ਕਿ ਉਹ ਸਾਡੇ ਅੰਦਰ ਵੀ ਸਦਗੁਣਾਂ ਦਾ ਵਿਕਾਸ ਕਰ ਰਹੇ ਹਨ। ਮੇਰਾ ਪਰਿਵਾਰ ਸਾਡੀ ਤਾਕਤ ਹੈ। ਮੇਰਾ ਪਰਿਵਾਰ ਉਹ ਚਾਨਣ ਮੁਨਾਰਾ ਹੈ ਜੋ ਮੈਨੂੰ ਸਮੇਂ ਸਮੇਂ 'ਤੇ ਚੰਗੀ ਰਾਹ ਦਿਖਾਉਂਦਾ ਹੈ। ਤਾਂ ਪਿਆਰੇ ਬੱਚਿਓ, ਇਹ ਸੀ ਤੁਹਾਡਾ ਲਗਭਗ ਸੌ ਸ਼ਬਦਾਂ ਦਾ ਐਸੇ। ਤਾਂ ਧੰਨਵਾਦ ਪਿਆਰੇ ਬੱਚਿਓ ਅੱਜ ਦੀ ਵੀਡੀਓ ਨੂੰ ਪੂਰਾ ਦੇਖਣ ਦੇ ਲਈ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। Bye bye.